ਜਿੰਨੇ ਵੀ ਕਹਿ ਲਓ ਵੀ ਤਲੀਆਂ ਚੀਜ਼ਾਂ ਪੈਕਟਾਂ ਦੇ ਵਿੱਚ ਬੰਦ ਹੈ, ਉਹ ਹਵਾ ਭਰ ਭਰ ਕੇ ਤੁਹਾਨੂੰ ਫੁਲਾ ਫੁਲਾ ਕੇ ਦੇਈ ਜਾਂਦੇ ਨੇ। ਉੱਦਾਂ ਹੀ ਸਾਡਾ ਜਿਹੜਾ ਲੀਵਰ ਫੁੱਲ ਫੁੱਲ ਕੇ ਬੱਚਿਆਂ ਦਾ, ਉੱਦਾਂ ਹੀ ਉਹਦੇ ਸਰੀਰਾਂ ਨੂੰ ਫੁਲਾਈ ਜਾਂਦਾ। ਇੰਨੀ ਕੁ ਗਰਮੀ ਕਰ ਦਿੰਦਾ ਵੀ ਤੁਹਾਡੇ ਸਰੀਰ ਨੂੰ ਖਾਧਾ ਪੀਤਾ ਲੱਗਣੇ ਕੁਛ ਨਹੀਂ ਦਿੰਦਾ। ਉਹ ਤੁਹਾਡੇ ਸਰੀਰ ਦੀ ਚਰਬੀ ਜਿਹੜੀ ਬਿਲਕੁਲ ਤੁਹਾਡੇ ਸਰੀਰ ਨੂੰ ਜਿੰਨੀ ਚਾਹੀਦੀ ਵੀ ਹੈ, ਉਸ ਤੋਂ ਵੀ ਘਟਾ ਦਿੰਦਾ। ਉਹਦੇ ਨਾਲ ਤੁਹਾਡੇ ਬੱਚੇ ਜਾਂ ਨੌਜਵਾਨ ਵੀ ਜਿਹੜੇ ਹੈਗੇ ਆ, ਉਹ ਸੋਕੜੇ ਵੱਲ ਨੂੰ, ਸੋਕੇ ਵੱਲ ਨੂੰ ਜਿਹੜੇ ਤੁਰੇ ਜਾ ਰਹੇ ਆ। ਉਹ ਸਿਰਫ ਗੱਲ ਸਿਰਫ ਔਰ ਸਿਰਫ ਹੈਗੀ ਆ ਤੁਹਾਡੇ ਲੀਵਰ। ਜੇ ਤੁਹਾਡਾ ਲੀਵਰ ਜਵਾਨ ਹੈ, ਲੀਵਰ ਤੰਦਰੁਸਤ ਹੈ, ਤਾਂ ਤੁਹਾਡਾ ਸਰੀਰ ਤੰਦਰੁਸਤ ਹੈ, ਤਾਂ ਤੁਸੀਂ ਜਿਹੜਾ ਹੈਗਾ ਬਿਮਾਰੀਆਂ ਤੋਂ ਬਚ ਸਕਦੇ ਹੋ। ਦੇਖੋ, ਜਿਹੜਾ ਅਸਲ ਮਾਂ ਦਾ ਦੁੱਧ ਹੈ ਉਹ ਨੁਕਸਾਨ ਨਹੀਂ ਕਰਦਾ, ਪਰ ਲਗਭਗ ਛੇ ਮਹੀਨੇ ਦੀ ਉਮਰ ਤੱਕ, ਜਦੋਂ ਤੱਕ ਬੱਚਾ ਛੇ ਮਹੀਨੇ ਦਾ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਕਹਿ ਲਓ ਵੀ ਬੱਚਾ ਜਿਹੜਾ ਹੈਗਾ ਬੱਚਾ ਮਾਂ ਦਾ ਦੁੱਧ ਉਹਨੂੰ ਵੀ ਅਸਰ ਕਰਨਾ ਜਿਹੜਾ ਘੱਟ ਕਰ ਦਿੰਦਾ। ਹੈ। ਅੱਜ ਕੱਲ੍ਹ ਦਾ ਦੁੱਧ ਜਿਹੜਾ ਹੈਗਾ ਉਹ ਪੀਣ ਦੇ ਲਾਇਕ ਹੀ ਨਹੀਂ ਹੈਗਾ। ਤੁਸੀਂ ਕਹਿ ਲਓ ਵੀ ਜਿਹੜਾ ਹੈਗਾ ਆਮ ਦੁੱਧ ਵੀ ਅੱਜ ਕੱਲ੍ਹ ਉਹਦੇ ਵਿੱਚ ਯੂਰੀਆ ਭਰਿਆ ਪਿਆ, ਉਹਦੇ ਵਿੱਚ ਕਿੰਨੇ ਤੁਸੀਂ ਰੇਹ ਸਪਰੇਅ ਪਾ ਕੇ ਜਿਹੜੇ ਹੈਗੇ ਦੁੱਧ ਤਿਆਰ ਕਰਦੇ ਆ। ਬਾਕੀ ਤੁਸੀਂ ਸ਼ਹਿਰਾਂ ਦੇ ਵਿੱਚ ਚਲੇ ਜਾਓ, ਤੁਹਾਨੂੰ ਪੈਕਟਾਂ ਵਾਲਾ ਦੁੱਧ ਮਿਲਦਾ। ਦੂਜਾ ਨੰਬਰ ਜਿਹੜਾ ਮਿਲਦਾ ਵੀ ਹੈ, ਉਹ ਵੀ ਤੁਹਾਨੂੰ ਕਿੰਨਾ ਕੁ ਮਿਲਾਵਟੀ ਮਿਲਦਾ, ਕਿਉਂਕਿ ਜਿੰਨਾ ਦੁੱਧ ਚਾਹੀਦਾ ਲੋਕਾਂ ਦੇ ਪੀਣ ਨੂੰ, ਵਰਤਣ ਨੂੰ, ਉਨਾ ਤਾਂ ਪੈਦਾ ਹੀ ਨਹੀਂ ਹੁੰਦਾ ਜਿੰਨਾ ਲੋਕਾਂ ਨੂੰ ਪਰੋਸਿਆ ਜਾਂਦਾ। ਚਾਹੇ ਤੁਹਾਡੇ ਲੀਵਰ ਦੇ ਵਿੱਚ ਜਾਂ ਤੁਹਾਡੇ ਗੁਰਦਿਆਂ ਦੇ ਵਿੱਚ ਜਾਂ ਤੁਹਾਡੇ ਪੇਟ ਦੇ ਵਿੱਚ, ਜਿਹੜਾ ਬੰਦਾ ਕਹਿੰਦਾ ਵੀ ਮੇਰੇ ਲੀਵਰ ਦੇ ਵਿੱਚੋਂ ਫੈਟ ਸੋਜ ਜਾਂਦੀ ਉਹ ਨਹੀਂ ਹੈਗੀ, ਤੁਸੀਂ ਇਹ ਕਹਿ ਲਓ ਵੀ ਸਾਡੇ ਕੋਲ ਆਉਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਇਹਨੂੰ ਸਿਰਫ ਪੰਦਰਾਂ ਦਿਨ ਪੀ ਕੇ ਦੇਖੋ, ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਜਾਊਗਾ ਵੀ ਮੇਰਾ ਕਿੰਨਾ ਕੁ ਵਜ਼ਨ ਘਟ ਗਿਆ, ਮੇਰਾ ਕਿੰਨਾ ਕੁ ਲੀਵਰ ਜਿਹੜਾ ਫੈਟੀ ਸੀਗਾ ਉਹ ਘਟ ਗਿਆ। ਲਗਭਗ ਪੰਜ ਪੰਜ ਗ੍ਰਾਮ ਦੋਏ ਤੁਸੀਂ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦੇਣੀ ਹੈ। ਇਹ ਪਾਣੀ ਦੇ ਵਿੱਚ ਪਾਉਣੀ ਹੈ, ਸਾਰੀ ਰਾਤ ਭਿੱਜਾ ਰਹਿਣ ਦਿਓ। ਦੋਹਾਂ ਦਾ ਸਵੇਰੇ ਸਵੇਰ ਨੂੰ ਦੋਹਾਂ ਨੂੰ ਪੁਣ ਲਓ, ਦੋਹਾਂ ਦਾ ਮਿਕਸ ਕਰਕੇ ਸਵੇਰੇ ਖਾਲੀ ਪੇਟ ਪਾਣੀ ਇਹਨਾਂ ਦਾ ਪੀ ਲੈਣਾ। ਲਗਭਗ ਫਿਰ ਤੁਸੀਂ ਦੇਖਿਓ ਵੀ ਤਾਜ਼ਗੀ ਨਾਲ ਤੁਹਾਡਾ ਦਿਨ ਕਿੰਨਾ ਕੁ ਲੰਘਦਾ। ਜਿਹੜੇ ਲੋਕ ਕਹਿੰਦੇ ਆ ਵੀ ਸਾਨੂੰ ਕੰਮ ਤੇ ਵੀ ਸੁਸਤੀ ਪੈਂਦੀ ਰਹਿੰਦੀ ਹੈ, ਜਾਂ ਸਾਡਾ ਸਰੀਰ ਆ ਜਿਹੜਾ ਉਹ ਬਿਨਾਂ ਗੱਲ ਤੋਂ ਇੱਕ ਅੱਧੀ ਰੋਟੀ ਖਾਧੇ ਤੋਂ ਵੀ ਫੁੱਲਦਾ, ਬਹੁਤ ਲੋਕਾਂ ਦਾ ਸਾਨੂੰ ਸਵਾਲ ਹੁੰਦਾ।
ਸਾਨੂੰ ਇਹ ਦੱਸੋ ਵੀ ਇਹ ਅਜੋਕੇ ਵੇਲੇ ਜਿਹੜੀ ਲੀਵਰ ਦੀ ਦਿੱਕਤ, ਲੀਵਰ ਦੀ ਸਮੱਸਿਆ ਹਰ ਦੂਜੇ ਤੀਜੇ ਬੰਦੇ ਨੂੰ ਹੋ ਰਹੀ ਹੈ ਜੀ। ਹਰ ਈਵਨ ਕਿ ਹੁਣ ਤੇ ਛੋਟੇ ਛੋਟੇ ਬੱਚਿਆਂ ਦਾ ਫੈਟੀ ਲੀਵਰ ਹੋ ਰਿਹਾ ਜੀ।
ਜੀ ਜੀ ਦੇਖੋ, ਜਿੰਨਾ ਤੁਸੀਂ ਇਹ ਕਹਿ ਲਓ ਵੀ ਸਾਰਾ ਪ੍ਰਭਾਵ ਹੈ ਇਹ ਇਹ ਸਾਰਾ ਖਾਣ ਪੀਣ ਦਾ ਪ੍ਰਭਾਵ ਹੈ। ਤੁਸੀਂ ਦੇਖੋ, ਹਰ ਬੱਚਾ ਖਾਣਾ ਕੀ ਖਾ ਰਿਹਾ, ਸਿਰਫ ਪੈਕਟ ਦੇ ਵਿੱਚ ਬੰਦ ਪੈਕ ਚੀਜ਼ਾਂ ਖਾ ਰਿਹਾ। ਚਾਹੇ ਉਹ ਮੈਗੀ ਲਾ ਲਓ, ਚਾਹੇ ਬਿਸਕਿਟ ਲਾ ਲਓ, ਚਾਹੇ ਤੁਸੀਂ ਜਿੰਨੇ ਵੀ ਕਹਿ ਲਓ ਵੀ ਤਲੀਆਂ ਚੀਜ਼ਾਂ ਪੈਕਟਾਂ ਦੇ ਵਿੱਚ ਬੰਦ ਹੈ, ਉਹ ਹਵਾ ਭਰ ਭਰ ਕੇ ਤੁਹਾਨੂੰ ਫੁਲਾ ਫੁਲਾ ਕੇ ਦੇਈ ਜਾਂਦੇ ਨੇ। ਉੱਦਾਂ ਹੀ ਸਾਡਾ ਜਿਹੜਾ ਲੀਵਰ ਫੁੱਲ ਫੁੱਲ ਕੇ ਬੱਚਿਆਂ ਦਾ, ਉੱਦਾਂ ਹੀ ਉਹਦੇ ਸਰੀਰਾਂ ਨੂੰ ਫੁਲਾਈ ਜਾਂਦਾ। ਜਾਂ ਕਈਆਂ ਦਾ ਤੁਸੀਂ ਇਹ ਦੇਖਿਆ ਹੋਣਾ, ਕਈ ਬੱਚਿਆਂ ਨੂੰ ਸੋਕੜੇ ਦਾ ਰੋਗ ਪਿਆ ਹੋਇਆ, ਬੱਚੇ ਸੁੱਕੇ ਹੀ ਬਹੁਤ ਜਾਂਦੇ ਨੇ। ਉਹ ਦੋਏ ਕਾਰਨ ਮੇਨ ਲੀਵਰ ਖਰਾਬ ਹੋਣ ਦੇ ਆ। ਜਾਂ ਤਾਂ ਤੁਹਾਡਾ ਲੀਵਰ ਫੈਟੀ ਉਹ ਇੰਨਾ ਹੋ ਜਾਂਦਾ ਵੀ ਤੁਹਾਡੇ 'ਚ ਮੋਟਾਪਾ ਹੀ ਬਹੁਤ ਲੈ ਕੇ ਆਈ ਜਾਂਦਾ, ਜਾਂ ਤੁਹਾਡੇ ਸਰੀਰ ਨੂੰ ਇੰਨੀ ਕੁ ਗਰਮੀ ਕਰ ਦਿੰਦਾ ਵੀ ਤੁਹਾਡੇ ਸਰੀਰ ਨੂੰ ਖਾਧਾ ਪੀਤਾ ਲੱਗਣੇ ਕੁਛ ਨਹੀਂ ਦਿੰਦਾ। ਉਹ ਤੁਹਾਡੇ ਸਰੀਰ ਦੀ ਚਰਬੀ ਜਿਹੜੀ ਬਿਲਕੁਲ ਤੁਹਾਡੇ ਸਰੀਰ ਨੂੰ ਜਿੰਨੀ ਚਾਹੀਦੀ ਵੀ ਹੈ, ਉਸ ਤੋਂ ਵੀ ਘਟਾ ਦਿੰਦਾ। ਉਹਦੇ ਨਾਲ ਤੁਹਾਡੇ ਬੱਚੇ ਜਾਂ ਨੌਜਵਾਨ ਵੀ ਜਿਹੜੇ ਹੈਗੇ ਆ, ਉਹ ਸੋਕੜੇ ਵੱਲ ਨੂੰ, ਸੋਕੇ ਵੱਲ ਨੂੰ ਜਿਹੜੇ ਤੁਰੇ ਜਾ ਰਹੇ ਆ। ਉਹ ਸਿਰਫ ਗੱਲ ਸਿਰਫ ਔਰ ਸਿਰਫ ਹੈਗੀ ਆ ਤੁਹਾਡੇ ਲੀਵਰ। ਜੇ ਤੁਹਾਡਾ ਲੀਵਰ ਜਵਾਨ ਹੈ, ਲੀਵਰ ਤੰਦਰੁਸਤ ਹੈ, ਤਾਂ ਤੁਹਾਡਾ ਸਰੀਰ ਤੰਦਰੁਸਤ ਹੈ, ਤਾਂ ਤੁਸੀਂ ਜਿਹੜਾ ਹੈਗਾ ਬਿਮਾਰੀਆਂ ਤੋਂ ਬਚ ਸਕਦੇ ਹੋ। ਜੇ ਤੁਸੀਂ ਆਪਣੇ ਲੀਵਰ ਨੂੰ ਹੀ ਖਰਾਬ ਕਰ ਲਿਆ, ਲੀਵਰ ਨੂੰ ਫੈਟੀ ਕਰ ਲਿਆ, ਲੀਵਰ ਨੂੰ ਐਸਿਡਿਕ ਕਰ ਲਿਆ, ਜਾਂ ਉਹਦੇ ਵਿੱਚ ਐਸਿਡਿਕ ਆਮ ਸਾਡੇ ਆਯੁਰਵੇਦਾ ਦੇ ਵਿੱਚ ਕਹਿ ਲਓ ਉਹਦੇ ਵਿੱਚ ਅਮਲ ਪਿੱਤ ਜ਼ਿਆਦਾ ਭਰ ਗਈ ਹੈ, ਤਾਂ ਤੁਹਾਡਾ ਤੁਸੀਂ ਕਹਿ ਲਓ ਵੀ ਸਰੀਰ ਹੈ ਜਿਹੜਾ ਉਹ ਦਿਨ ਪਰ ਦਿਨ ਬਿਮਾਰੀਆਂ ਦੇ ਵੱਲ ਨੂੰ ਉਹ ਵੱਧਦਾ ਜਾਊਗਾ ਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈਗਾ। ਇਸ ਵੇਲੇ ਜਿਹੜੇ ਬੱਚੇ ਹੈਗੇ ਨੇ, ਉਹ ਸੌਖੀ ਤਰ੍ਹਾਂ ਆਪਣੀ ਭੁੱਖ ਖਤਮ ਕਰ ਲੈਂਦੇ ਨੇ ਜਾਂ ਦੁੱਧ ਦੇ ਜ਼ਰੀਏ ਕਰ ਲੈਂਦੇ ਨੇ।
ਜੀ।
ਕਿੰਨੀ ਉਮਰ ਤੱਕ ਬੱਚੇ ਨੂੰ ਦੁੱਧ ਦਿੱਤਾ ਜਾ ਸਕਦਾ, ਫੀਡਰ ਜਿਹੜਾ ਦਿੱਤੀ ਜਾ ਸਕਦੀ ਹੈ ਔਰ ਕਿੰਨੇ ਸਮੇਂ ਤੋਂ ਬਾਅਦ ਫੀਡਰ ਔਰ ਦੁੱਧ ਬੱਚੇ ਨੂੰ ਸਿਹਤਮੰਦ ਰੱਖਣ ਦੀ ਥਾਂ ਤੇ ਉਹਦੇ ਲੀਵਰ ਨੂੰ ਨੁਕਸਾਨ ਕਰਦਾ, ਉਹਦੇ ਸਰੀਰ ਨੂੰ ਨੁਕਸਾਨ ਕਰਨਾ ਸ਼ੁਰੂ ਕਰ ਦਿੰਦਾ?
ਜੀ, ਦੇਖੋ, ਜਿਹੜਾ ਅਸਲ ਮਾਂ ਦਾ ਦੁੱਧ ਹੈ ਉਹ ਨੁਕਸਾਨ ਨਹੀਂ ਕਰਦਾ, ਪਰ ਲਗਭਗ ਛੇ ਮਹੀਨੇ ਦੀ ਉਮਰ ਤੱਕ, ਜਦੋਂ ਤੱਕ ਬੱਚਾ ਛੇ ਮਹੀਨੇ ਦਾ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਕਹਿ ਲਓ ਵੀ ਬੱਚਾ ਜਿਹੜਾ ਹੈਗਾ ਬੱਚਾ ਮਾਂ ਦਾ ਦੁੱਧ ਉਹਨੂੰ ਵੀ ਅਸਰ ਕਰਨਾ ਜਿਹੜਾ ਘੱਟ ਕਰ ਦਿੰਦਾ, ਕਿਉਂਕਿ ਉਹਦੇ ਬਾਡੀ ਦੇ weight ਦੇ ਅਕੋਰਡਿੰਗ, ਉਹਦੇ ਉਮਰ ਦੇ ਅਕੋਰਡਿੰਗ ਜਿਹੜੇ ਹੈਗੇ ਆ ਉਹ ਉਹਦੀ ਖੁਰਾਕ ਪੂਰੀ ਨਹੀਂ ਜਦੋਂ ਹੋ ਪਾਉਂਦੀ, ਜਾਂ ਉਹਦੀ ਮਾਂ ਉਹ ਖੁਰਾਕ ਪੂਰੀ ਆਪ ਖੁਦ ਖੁਰਾਕ ਪੂਰੀ ਨਹੀਂ ਲੈ ਪਾਉਂਦੀ ਵੀ ਜਿਹਦੇ ਕਰਕੇ ਉਹਦੇ ਬੱਚੇ ਦੇ ਜਿਹੜੇ ਦੁੱਧ ਦੇ ਵਿੱਚ ਪੂਰੇ ਤੱਤ ਮਿਲ ਸਕਣ, ਤਾਂ ਉਸ ਕਰਕੇ ਵੀ ਹੈਗੇ ਜਿਹੜੇ ਬੱਚੇ ਨੂੰ ਕਮਜ਼ੋਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਆਪਾਂ ਕੀ ਕਰਦੇ ਹਾਂ, ਸਾਡੇ ਬੱਚੇ ਕਈ ਵਾਰੀ ਦੇਖਿਆ ਤੁਸੀਂ ਦੋ ਦੋ ਢਾਈ ਢਾਈ ਸਾਲ ਦੇ ਬੱਚੇ ਵੀ ਜਿਹੜੇ ਹੈਗੇ ਆ ਉਹ ਮਾਂ ਦਾ ਦੁੱਧ ਪੀਂਦੇ ਰਹਿੰਦੇ ਆ, ਉਹ ਕਮਜ਼ੋਰ ਰਹਿੰਦੇ ਨੇ। ਉਹ ਇਹੀ ਕਾਰਨ ਹੈ ਵੀ ਉਹ ਉਹਨਾਂ ਨੂੰ ਨਿਊਟ੍ਰੀਸ਼ਨ ਜਿਹੜਾ ਪੂਰਾ ਬਣਦੇ ਤੱਤ ਜਿਹੜੇ ਹੈਗੇ ਆ ਪੂਰੇ ਨਹੀਂ ਮਿਲਦੇ ਉਮਰ ਦੇ ਹਿਸਾਬ ਦੇ ਨਾਲ, ਉਹਨਾਂ ਦੇ ਬਾਡੀ weight ਦੇ ਹਿਸਾਬ ਦੇ ਨਾਲ। ਉਹ ਇਸ ਕਰਕੇ ਵੀ ਹੈਗੇ ਜਿਹੜੇ ਉਹ ਕਮਜ਼ੋਰ ਦਿਨ ਪਰ ਦਿਨ ਹੁੰਦੇ ਜਾਂਦੇ ਨੇ।
ਅੱਛਾ, ਜਿਹੜਾ ਜਿਹੜਾ ਬਾਹਰੀ ਓਪਰਾ ਦੁੱਧ ਹੈਗਾ ਜੀ, ਬਹੁਤ ਬੱਚੇ ਤਾਂ ਹੈਗੇ ਚਾਰ ਚਾਰ ਸਾਲ ਤੱਕ ਸਿਰਫ ਦੁੱਧ ਤੇ ਜਿਹੜਾ ਰਹਿੰਦੇ ਨੇ, ਫਿਰ ਉਹ ਉਹ ਲੀਵਰ ਨੂੰ ਕਿੰਨਾ ਕੁ ਨੁਕਸਾਨ ਪਹੁੰਚਦਾ ਕਰਦਾ ਜਦੋਂ ਸਿਰਫ ਦੁੱਧ ਹੀ ਪੀ ਜਾਣਾ ਸਵੇਰੇ ਨੂੰ, ਸ਼ਾਮ ਨੂੰ, ਦੁਪਹਿਰ ਨੂੰ, ਰਾਤ ਨੂੰ, ਪੈਣ ਲੱਗੇ, ਅੱਧੀ ਰਾਤ ਨੂੰ?
ਦੇਖੋ ਜੀ, ਦੁੱਧ ਵੀ ਜਿਹੜਾ ਤੁਸੀਂ ਨਜਾਇਜ਼ ਪੀਂਦੇ ਹੋ, ਅੱਜ ਕੱਲ੍ਹ ਤਾਂ ਦੁੱਧ ਜਿਹੜਾ ਹੈਗਾ ਉਹ ਪੀਣ ਦੇ ਲਾਇਕ ਹੀ ਨਹੀਂ ਹੈਗਾ। ਤੁਸੀਂ ਕਹਿ ਲਓ ਵੀ ਜਿਹੜਾ ਹੈਗਾ ਆਮ ਦੁੱਧ ਵੀ ਅੱਜ ਕੱਲ੍ਹ ਉਹਦੇ ਵਿੱਚ ਯੂਰੀਆ ਭਰਿਆ ਪਿਆ, ਉਹਦੇ ਵਿੱਚ ਕਿੰਨੇ ਤੁਸੀਂ ਰੇਹ ਸਪਰੇਅ ਪਾ ਕੇ ਜਿਹੜੇ ਹੈਗੇ ਦੁੱਧ ਤਿਆਰ ਕਰਦੇ ਆ। ਬਾਕੀ ਤੁਸੀਂ ਸ਼ਹਿਰਾਂ ਦੇ ਵਿੱਚ ਚਲੇ ਜਾਓ, ਤੁਹਾਨੂੰ ਪੈਕਟਾਂ ਵਾਲਾ ਦੁੱਧ ਮਿਲਦਾ। ਦੂਜਾ ਨੰਬਰ ਜਿਹੜਾ ਮਿਲਦਾ ਵੀ ਹੈ ਉਹ ਵੀ ਤੁਹਾਨੂੰ ਕਿੰਨਾ ਕੁ ਮਿਲਾਵਟੀ ਮਿਲਦਾ, ਕਿਉਂਕਿ ਜਿੰਨਾ ਦੁੱਧ ਚਾਹੀਦਾ ਲੋਕਾਂ ਦੇ ਪੀਣ ਨੂੰ, ਵਰਤਣ ਨੂੰ, ਉਨਾ ਤਾਂ ਪੈਦਾ ਹੀ ਨਹੀਂ ਹੁੰਦਾ ਜਿੰਨਾ ਲੋਕਾਂ ਨੂੰ ਪਰੋਸਿਆ ਜਾਂਦਾ, ਵਰਤਾਇਆ ਜਾਂਦਾ। ਤੁਸੀਂ ਇਹ ਹਰੇਕ ਦੇਖ ਲਓ, ਹਰੇਕ ਬੰਦਾ ਕਹਿੰਦਾ ਵੀ ਮੈਂ ਤਾਂ ਪਨੀਰ ਖਾ ਰਿਹਾ, ਮੈਂ ਦੁੱਧ ਪੀ ਰਿਹਾ, ਮੈਂ ਦਹੀਂ ਲੈ ਰਿਹਾ, ਲੱਸੀ ਰਿਹਾ, ਪਰ ਲੈ ਕਿੱਦਾਂ ਦਾ ਤੁਸੀਂ ਲੈ ਰਹੇ ਹੋ? ਉਹ ਸਾਰਾ ਤੁਸੀਂ ਯੂਰੀਆ ਲੈ ਰਹੇ ਹੋ, ਇੱਕ ਤਰ੍ਹਾਂ ਦਾ ਕੈਮੀਕਲ ਤੋਂ ਬਣਿਆ ਚੀਜ਼ਾਂ। ਜਾਂ ਤੁਸੀਂ ਆਪਣੇ ਲੀਵਰ ਨੂੰ ਦਓਗੇ, ਚਾਹੇ ਤੁਹਾਡਾ ਪਨੀਰ ਹੈ ਤੁਸੀਂ ਰੋਜ਼ ਖਾਂਦੇ ਹੋ, ਅਗਰ ਉਹ ਹੈਗਾ ਹੀ ਕੈਮੀਕਲ ਭਰਪੂਰ ਹੈ ਤਾਂ ਤਾਂ ਤੁਹਾਡੇ ਲੀਵਰ ਨੂੰ ਉਹ ਦਿਨ ਪਰ ਦਿਨ ਡੋਬਦਾ ਜਾਊਗਾ, ਦਿਨ ਪਰ ਦਿਨ ਉਹਨੂੰ ਖਤਮ ਕਰਦਾ ਜਾਊਗਾ। ਇੱਕ ਜਿਵੇਂ ਕਹਿ ਦਿਓ ਵੀ ਟਾਹਲੀ ਦੀ ਚੁਗਾਠ ਹੈ, ਉਹਨੂੰ ਤਕੜੀ ਚੁਗਾਠ ਮੰਨਿਆ ਜਾਂਦਾ ਹੈ, ਪਰ ਜਦ ਉਹਨੂੰ ਘੁਣ ਲੱਗ ਜਾਵੇ ਫਿਰ ਉਹ ਵੀ ਨਹੀਂ ਬਚਦੀ ਹੈਗੀ ਤਕੜੀ ਚੁਗਾਠ ਵੀ। ਗੱਲ ਤਾਂ ਇਹ ਉਹੀ ਹੈ ਵੀ ਜਦੋਂ ਤੁਸੀਂ ਆਪਣੇ ਸਰੀਰ ਨੂੰ, ਲੀਵਰ ਨੂੰ ਮਾੜੀ ਖੁਰਾਕ ਦੇਣ ਲੱਗੇ, ਕੈਮੀਕਲ ਭਰਪੂਰ ਖਾਣਾ ਦੇਣ ਲੱਗੇ, ਤਾਂ ਉਹਨੇ ਵੀ ਇੱਕ ਤਰ੍ਹਾਂ ਦਾ ਘੁਣ ਵਾਂਗੂ ਤੁਹਾਡੇ ਲੀਵਰ ਨੂੰ, ਤੁਹਾਡੇ ਸਰੀਰ ਨੂੰ ਦਿਨ ਪਰ ਦਿਨ ਖਾਰ ਜਿਹੜਾ ਦਿਨ ਪਰ ਦਿਨ ਉਹਨੂੰ ਖਾਰਦੇ ਜਾਣਾ। ਹੁਣ ਤੁਸੀਂ ਦੇਖੋ ਵੀ ਬੱਚੇ ਆ, ਬੱਚਿਆਂ ਨੂੰ ਅੱਜ ਕੱਲ੍ਹ ਇੰਨੀ ਕੁ ਸਮੱਸਿਆ ਹੈ, ਉਹਨਾਂ ਨੂੰ ਮਾਵਾਂ ਵੀ ਇੰਨਾ ਕੁ ਬਿਜ਼ੀ ਲਾਈਫ ਕਹਿ ਲਓ ਜਾਂ ਤੁਸੀਂ ਕਹਿ ਲਓ ਖੇਚਲ ਝੱਲਣ ਦੇ ਮਾਰੇ ਕਹਿ ਲਓ, ਤੁਸੀਂ ਕਹਿ ਲਓ ਵੀ ਬੱਚਿਆਂ ਨੂੰ ਸਹੀ ਢੰਗ ਨਾਲ ਪੌਸ਼ਟਿਕ ਜਿਹੜਾ ਆਹਾਰ ਹੈ ਉਹ ਵੀ ਟਾਈਮ 'ਤੇ ਨਹੀਂ ਅਸੀਂ ਦੇ ਪਾਉਂਦੇ, ਜਿਹੜੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਖਾਂਦੇ ਪੀਂਦੇ ਘਰਾਂ ਦੇ ਬੱਚੇ ਵੀ ਜਿਹੜੇ ਕੁਪੋਸ਼ਣ ਦਾ ਸ਼ਿਕਾਰ ਹੋ ਰਹੇ ਆ, ਉਹਨਾਂ ਦਾ ਵੀ ਨਿਊਟ੍ਰੀਸ਼ਨ ਪੂਰਾ ਨਹੀਂ ਹੋ ਰਿਹਾ। ਉਹ ਇਸੇ ਕਰਕੇ ਜਿਹੜੀਆਂ ਬਿਮਾਰੀਆਂ ਉਹ ਦਿਨ ਪਰ ਦਿਨ, ਤੁਸੀਂ ਦੇਖਿਆ ਤੁਸੀਂ ਦੇਖਿਆ ਬਹੁਤ ਮਾਂ ਬਾਪਾਂ ਤੋਂ ਤੁਸੀਂ ਸੁਣਿਆ ਹੋਊਗਾ ਵੀ ਸਾਡਾ ਬੱਚਾ ਬਿਮਾਰ ਬਹੁਤ ਜਲਦੀ ਹੁੰਦਾ। ਬਿਮਾਰ ਇਸੇ ਕਰਕੇ ਹੁੰਦਾ ਕਿਉਂਕਿ ਉਹਨੂੰ ਖੁਰਾਕ ਜਿਹੜੀ ਜਿਹੜੀ ਅਸਲੀ ਖੁਰਾਕ ਉਹਦੇ ਸਰੀਰ ਨੂੰ ਚਾਹੀਦੀ ਹੈ ਉਹ ਉਹਦੇ ਸਰੀਰ ਨੂੰ ਮਿਲ ਨਹੀਂ ਰਹੀ। ਤੁਸੀਂ ਉਹਨੂੰ ਡੱਬਾ ਬੰਦ ਖਾਣਾ ਦਿੰਦੇ ਹੋ, ਸਵੇਰੇ ਤੁਸੀਂ ਖਾਣਾ ਤਿਆਰ ਕਰਕੇ ਬੱਚੇ ਨੂੰ ਸਕੂਲ ਦੇ ਡੱਬੇ ਦੇ ਵਿੱਚ ਪੈਕ ਕਰਕੇ ਦਿੰਦੇ ਹੋ, ਬੱਚਾ ਇੱਕ ਡੇਢ ਵਜੇ ਢਾਈ ਵਜੇ ਤੱਕ ਖਾਂਦਾ। ਤੁਸੀਂ ਉਹ ਦੇਖੋ, ਉਹ ਇੱਕ ਮਰਿਆ ਹੋਇਆ ਆਹਾਰ ਆ ਜਿਹੜਾ ਬੱਚੇ ਨੂੰ ਆਪਾਂ ਦੇ ਰਹੇ ਹਾਂ। ਚਾਹੇ ਅਸੀਂ ਆਪ ਵੀ ਖਾਂਦੇ ਹਾਂ, ਅਸੀਂ ਆਪ ਦਫ਼ਤਰਾਂ ਦੇ ਵਿੱਚ ਜਾ ਕੇ ਸਵੇਰੇ ਅਸੀਂ ਤਿਆਰ ਕਰਕੇ ਲੈ ਜਾਂਦੇ ਹਾਂ ਉਹਨੂੰ ਤਲ ਕੇ ਬੰਦ ਕਰਕੇ ਡੱਬੇ ਦੇ ਵਿੱਚ, ਉਹ ਇੱਕ ਮਰਿਆ ਹੋਇਆ ਅੰਨ ਹੈ। ਮਰੇ ਹੋਏ ਅੰਨ ਨੂੰ ਖਾਓਗੇ ਤਾਂ ਤੁਹਾਡਾ ਸਰੀਰ ਕਿੰਨੀ ਕੁ ਦੇਰ ਜਿਉਂਦਾ ਰਹੂਗਾ? ਤੁਹਾਡਾ ਵੀ ਸਰੀਰ ਉਹਨੂੰ ਖਾ ਖਾ ਕੇ ਹੌਲੀ ਹੌਲੀ ਤਿਲ ਤਿਲ ਕਰਕੇ ਮਰਨਾ ਸ਼ੁਰੂ ਹੋ ਜਾਊਗਾ।
ਅੱਛਾ, ਫਿਰ ਡਾਕਟਰ ਸਾਹਿਬ ਇੱਕ ਸਵਾਲ ਤਾਂ ਇੱਥੇ ਇਹ ਵੀ ਹੈ ਕਿ ਜਿਹੜੇ ਲੋਕ ਸਵੇਰੇ ਸਵੇਰੇ ਖਾਲੀ ਪੇਟ ਉੱਠਦੇ ਸਾਰ, ਅੱਖਾਂ ਖੁੱਲ੍ਹਦੇ ਸਾਰ ਜਿਨ੍ਹਾਂ ਨੂੰ ਚਾਹ ਚਾਹੀਦੀ ਹੈ ਤੁਸੀਂ ਕਹਿ ਰਹੇ ਹੋ ਵੀ ਉਹ ਚਾਹ ਨਾ ਹੋ ਕੇ ਜ਼ਹਿਰ ਦਾ ਕੰਮ ਕਰਦਾ ਸਾਡੇ ਢਿੱਡ ਵਾਸਤੇ, ਸਾਡੇ ਪੇਟ ਵਾਸਤੇ, ਖਾਸ ਕਰਕੇ ਲੀਵਰ ਵਾਸਤੇ।
ਜੀ ਜੀ, ਦੇਖੋ ਜੀ, ਮੈਂ ਇੱਕ ਗੱਲ ਕਹਾਂਗਾ ਵੀ ਤੁਸੀਂ ਚਾਹ ਦੁਨੀਆ ਦੀ ਸਭ ਤੋਂ ਬੜੀ ਜ਼ਹਿਰ ਹੈ। ਬਹੁਤ ਲੋਕਾਂ ਨੂੰ ਸੁਣ ਕੇ ਬੁਰਾ ਵੀ ਲੱਗਦਾ, ਬਹੁਤ ਸਾਡੇ ਕੋਲ ਵੀ ਮਰੀਜ਼ ਆਉਂਦੇ ਨੇ, ਨਹੀਂ ਜੀ ਅਸੀਂ ਚਾਹ ਨਹੀਂ ਛੱਡ ਸਕਦੇ ਹੈਗੇ, ਪਰ ਜਿਹੜੀ ਅਸਲ ਚਾਹ ਏ, ਅਸਲ ਪੱਤੀ ਵਾਲੀ ਚਾਹ ਏ, ਉਹ ਸਰੀਰ ਵਾਸਤੇ ਡੇਲੀ ਪੀਣ ਵਾਸਤੇ ਉਹ ਵੀ ਨਹੀਂ ਬਣੀ ਹੈਗੀ। ਉਹ ਵੀ ਇੱਕ ਤਰ੍ਹਾਂ ਦੀ ਔਸ਼ਧ ਹੈ, ਇੱਕ ਦਵਾਈ ਹੈ ਵੀ ਤੁਹਾਡੇ ਹੱਡ ਪੈਰ ਟੁੱਟਦੇ ਆ ਜਾਂ ਖੁਰਾਕ ਕਿਸੇ ਟਾਈਮ ਤੁਹਾਨੂੰ ਬੁਖਾਰ ਚੜਿਆ ਉਦੋਂ ਲੈ ਲਓ। ਇਹ ਜਿਹੜੀ ਹੁਣ ਚਾਹ ਤੁਸੀਂ ਪੀ ਰਹੇ ਹੋ ਉਹ ਸਾਰਾ ਕੈਮੀਕਲ ਆ, ਉਹ 'ਚ ਨਿਕੋਟੀਨ, ਕੋਡੀਨ, ਕੈਫੀਨ ਸਾਰੇ ਭਰੇ ਪਏ ਆ, ਇੱਕ ਤੁਹਾਡੇ ਸਰੀਰ ਨੂੰ ਨਸ਼ਾ ਦਿੱਤਾ ਜਾਂਦਾ, ਪਰ ਸਾਡੇ ਲੋਕ ਉਹਦੇ ਪਰ ਲੱਗੇ ਪਏ ਨੇ। ਸਾਨੂੰ ਬਹੁਤ ਮੈਨੂੰ ਬਹੁਤ ਲੋਕ ਸਵਾਲ ਕਰਦੇ ਹੁੰਦੇ ਆ ਵੀ ਚਾਹ 'ਚ ਇਹੋ ਜਿਹਾ ਕੀ ਹੈ। ਚਾਹ ਤੁਹਾਡੇ ਸਰੀਰ ਅੰਦਰ, ਤੁਹਾਡੇ ਲੀਵਰ ਦੇ ਅੰਦਰ ਸਭ ਤੋਂ ਵੱਧ ਅਮਲਤਾ ਪੈਦਾ ਕਰਦੀ ਹੈ, ਸਭ ਤੋਂ ਵੱਧ ਐਸਿਡਿਟੀ ਪੈਦਾ ਕਰਦੀ ਹੈ। ਉਹ ਐਸਿਡਿਟੀ ਤੁਹਾਡੇ ਜੋੜਾਂ ਨੂੰ ਖਰਾਬ ਕਰਦੀ ਹੈ। ਸਭ ਤੋਂ ਵੱਧ ਤੁਹਾਡੇ ਸਰੀਰ ਦੇ ਵਿੱਚ ਜਿੰਨੀ ਅਮਲਤਾ ਪੈਦਾ ਹੋਊਗੀ, ਐਸਿਡਿਟੀ ਪੈਦਾ ਹੋਊਗੀ, ਉਨਾ ਤੁਹਾਡੇ ਕੈਂਸਰ ਪੈਦਾ ਹੋਣ ਦੇ ਜਿਹੜੇ ਚਾਂਸ ਜ਼ਿਆਦਾ ਵਧਣਗੇ, ਕਿਉਂਕਿ ਤੁਹਾਡੇ ਸਰੀਰ ਨੂੰ ਉਹਨੇ ਖਾਰਨਾ ਸ਼ੁਰੂ ਕਰ ਦੇਣਾ। ਜਦੋਂ ਤੁਹਾਡੇ ਸਰੀਰ ਖੁਰਨਾ ਸ਼ੁਰੂ ਹੋ ਗਿਆ ਤਾਂ ਸਮਝੋ ਅੰਦਰ ਜ਼ਖਮ ਪੈਦਾ ਹੋ ਗਏ, ਜ਼ਖਮ ਪੈਦਾ ਹੋ ਗਏ ਤਾਂ ਤੁਹਾਨੂੰ ਉਹ ਬਿਮਾਰੀ ਜਿਹੜੀ ਲੱਗਣੀ ਸ਼ੁਰੂ ਹੋ ਗਈ। ਚਾਹ ਚਾਹ ਇੱਕ ਅਜਿਹੀ ਚੀਜ਼ ਆ, ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਵੀ ਜਿਹਾ ਜਿਹਾ ਤੁਸੀਂ ਗਟਰ ਦੇ ਵਿੱਚੋਂ ਪਾਣੀ ਕੱਢ ਕੇ ਪੀ ਲਿਆ, ਜਿਹੀ ਜੀ ਤੁਸੀਂ ਚਾਹ ਪੀ ਲਈ, ਇੱਕ ਬਰਾਬਰ ਹੈ। ਬਸ ਤੁਸੀਂ ਚਾਹ ਨੂੰ ਸਿਰਫ ਚੁਸਕੀਆਂ ਲੈ ਕੇ ਪੀਂਦੇ ਹੋ, ਗਟਰ ਦੇ ਤੁਹਾਨੂੰ ਸਮੈਲ ਆਉਂਦੀ ਆ, ਫਰਕ ਉਹਦੇ ਵਿੱਚ ਕੋਈ ਨਹੀਂ ਹੈਗਾ। ਸਿਰਫ ਇੰਨਾ ਕੁ ਇਹ ਹੈ ਵੀ ਬਸ ਤੁਸੀਂ ਉਸ ਚੀਜ਼ ਨੂੰ ਸਵਾਦ ਲੈ ਲੈ ਕੇ ਪੀਂਦੇ ਹੋ। ਸਵਾਦ ਲੈ ਕੇ ਜਿਹੜੀ ਚੀਜ਼ ਨੂੰ ਤੁਸੀਂ ਪੀਂਦੇ ਹੋ, ਉਹ ਤੁਸੀਂ ਤੁਹਾਨੂੰ ਹਰੇ ਹਮੇਸ਼ਾ ਗਾਲਦੀ ਗਾਲਦੀ ਹੈ। ਤੁਸੀਂ ਕਦੇ ਵੀ ਦੇਖ ਲਓ, ਸਾਡੇ ਬਹੁਤ ਮਰੀਜ਼ ਕਹਿ ਦਿੰਦੇ ਨੇ ਜੀ ਆਹ ਫਲਾਣੀ ਕੌੜੀ ਦਵਾਈ ਹੈ, ਸਾਤੋਂ ਪੀਤੀ ਨਹੀਂ ਜਾਂਦੀ। ਤੁਸੀਂ ਕਦੇ ਵੀ ਮਿੱਠੀਆਂ ਦਵਾਈਆਂ ਪੀ ਕੇ ਦੇਖ ਲਓ, ਮਿੱਠੀਆਂ ਚੀਜ਼ਾਂ ਖਾ ਕੇ ਦੇਖ ਲਓ, ਚਾਹੇ ਤੁਸੀਂ ਮਿੱਠੀ ਆ, ਤੁਸੀਂ ਸ਼ੱਕਰ ਖਾਓਗੇ ਜਾਂ ਗੁੜ ਖਾਓਗੇ, ਚੀਨੀ ਖਾਓਗੇ, ਤੁਹਾਡੇ ਸਰੀਰ ਸਿਹਤ ਨੂੰ ਮਿੱਠੀਆਂ ਚੀਜ਼ਾਂ ਖਰਾਬ ਕਰਨਗੀਆਂ। ਕੌੜੀਆਂ ਚੀਜ਼ਾਂ, ਤੁਸੀਂ ਨਿੰਮ ਖਾ ਲਓ ਸਵੇਰੇ ਉੱਠ ਕੇ, ਤੁਹਾਡੇ ਸਰੀਰ ਨੂੰ ਅੰਮ੍ਰਿਤ ਵਾਂਗੂ ਲੱਗਦੀ ਜਾਊਗੀ। ਜਿੰਨੀ ਮਿੱਠੀ ਚੀਜ਼ ਖਾਂਦੇ ਆ ਤੁਸੀਂ, ਚੁਸਕੀਆਂ ਲੈ ਲੈ ਕੇ ਜਿੰਨੀ ਸਵਾਦ ਨਾਲ ਖਾਂਦੇ ਆ, ਉਨੇ ਸਾਡੇ ਸਰੀਰ ਨੂੰ ਜਿਹੜੀਆਂ ਬਿਮਾਰੀਆਂ ਵੱਧ ਲੱਗਦੀਆਂ ਨੇ।
ਅੱਜ ਕੱਲ੍ਹ ਜੀ ਇੱਕ ਹੋਰ ਬੜਾ ਨਾਮ ਸੁਣਨ ਨੂੰ ਆਉਂਦਾ ਹੈ ਜੀ ਕਿ alcoholic, non alcoholic fatty liver, ਉਹ ਕੀ ਚੀਜ਼ ਹੁੰਦੀ ਜੀ? ਬਹੁਤ ਸਾਰੇ ਲੋਕ ਹੁੰਦੇ ਨੇ, ਉਹ ਤਾਂ ਕਹਿੰਦੇ ਨੇ ਜੀ ਨਾ ਤਾਂ ਅਸੀਂ ਸ਼ਰਾਬ ਪੀਂਦੇ ਆ, ਨਾ ਅਸੀਂ ਕੋਈ ਤਲੀ ਹੋਈ ਚੀਜ਼ ਖਾਂਦੇ ਆ, ਨਾ ਅਸੀਂ ਸਾਰੇ ਹਰੇਕ ਚੀਜ਼ ਦਾ ਜਿਹੜਾ ਪਰਹੇਜ਼ ਰੱਖਦੇ ਆ, ਪਰ ਫੈਟੀ ਲੀਵਰ ਸਾਡਾ ਫਿਰ ਵੀ ਹੋ ਗਿਆ।
ਸਰ ਤੁਸੀਂ ਦੇਖੋ ਜੀ, ਨੜਿਨਵੇਂ ਪਰਸੈਂਟ ਨੌਜਵਾਨ ਆ ਜਿਹੜੇ ਉਹ ਐਨਰਜੀ ਡਰਿੰਕ ਪੀਂਦੇ ਨੇ। ਜਿੰਨੇ ਵੀ ਐਨਰਜੀ ਡਰਿੰਕ ਨੇ, ਉਹਨਾਂ ਦੇ ਸਾਰਿਆਂ ਦੇ ਵਿੱਚ ਐਲਕੋਹਲ ਹੈ। ਤੁਸੀਂ ਜਿੰਨੇ ਮਰਜ਼ੀ ਚੱਕ ਲਓ, ਤੁਸੀਂ ਕੋਕ ਚੱਕ ਲਓ, ਪੈਪਸੀ ਚੱਕ ਲਓ, ਕਿੰਨਾ ਕੀ ਹੈ ਉਹਨਾਂ ਦੇ ਵਿੱਚ? ਕੈਫੀਨ ਹੈ। ਕੈਫੀਨ ਵੀ ਤਾਂ ਇੱਕ ਨਸ਼ਾ ਹੀ ਹੈ, ਉਹ ਵੀ ਤੁਹਾਡੇ ਸਰੀਰ ਨੂੰ ਇੱਕ ਅਲਕੋਹਲ ਦਾ ਹੀ ਕੰਮ ਕਰਦੀ ਹੈ, ਨਸ਼ਾ ਹੀ ਦਿੰਦੀ ਹੈ ਤੁਹਾਡੇ ਸਰੀਰ ਨੂੰ। ਤੁਸੀਂ ਐਨਰਜੀ ਡਰਿੰਕ ਪੀ ਪੀ ਕੇ ਆਪਣੇ ਆਪ ਨੂੰ ਕਾਇਮ ਕਰਦੇ ਹੋ ਕਿੰਨੇ ਟਾਈਮ ਲਈ? ਸਿਰਫ ਪੰਦਰਾਂ ਤੋਂ ਵੀਹ ਮਿੰਟ ਲਈ। ਪਰ ਉਹ ਜਿਹੜੇ ਪੰਦਰਾਂ ਤੋਂ ਵੀਹ ਮਿੰਟ ਲਈ ਹੈ, ਉਹ ਤੁਹਾਡੇ ਆਉਣ ਵਾਲੇ ਪੰਦਰਾਂ ਤੋਂ ਵੀਹ ਸਾਲ ਜਿਹੜੀ ਤੁਹਾਡੀ ਉਮਰ ਆ, ਉਹਨਾਂ ਨੂੰ ਖਰਾਬ ਕਰ ਰਹੇ ਆ, ਸਿਰਫ ਪੰਦਰਾਂ ਮਿੰਟ ਦਾ ਸਵਾਦ। ਠੀਕ ਹੈ ਜੀ, ਉਹ ਤੁਹਾਡੀ ਆਉਣ ਵਾਲੀ ਜ਼ਿੰਦਗੀ ਨੂੰ, ਤੁਹਾਡੀ ਆਉਣ ਵਾਲੇ ਬਾਡੀ ਨੂੰ, ਸਮੇਂ ਨੂੰ ਤੁਹਾਡੇ ਨੂੰ ਖਰਾਬ ਕਰ ਰਹੀ ਹੈ। ਉੱਥੇ ਬੰਦੇ ਦੀ ਕੀ ਗੱਲ ਆ, ਤੁਸੀਂ ਇਹ ਕਹ ਲਓ ਵੀ ਬੰਦਾ ਤਿਲ ਤਿਲ ਕਰਕੇ ਜਿਹੜਾ ਹੈਗਾ ਮਰਦਾ ਜਾਂਦਾ ਹੈ ਇੱਕ ਤਰ੍ਹਾਂ ਦਾ, ਵੀ ਉਹਦਾ ਜਿਉਣਾ ਵੀ। ਤੁਸੀਂ ਇਹ ਦੇਖੋ ਵੀ ਖਾਲੀ ਪੇਟ ਉੱਠ ਕੇ ਕਿੰਨੇ ਲੋਕ ਕੈਪਸੂਲ ਖਾਂਦੇ ਨੇ। ਸੌ ਚੋਂ ਪਚਾਨਵੇਂ ਲੋਕ ਅੱਜ ਦੇ ਸਮੇਂ ਦੇ ਵਿੱਚ ਖਾਲੀ ਪੇਟ ਉੱਠ ਕੇ ਕੈਪਸੂਲ ਖਾਂਦੇ ਨੇ। ਤੁਸੀਂ ਇਹ ਦੇਖੋ ਉਹਨਾਂ ਦੀ ਜ਼ਿੰਦਗੀ ਹੈਗੀ ਕੁਛ? ਜਿਹੜਾ ਬੰਦਾ ਖਾਣ ਤੋਂ ਪਹਿਲਾਂ ਦਸ ਵਾਰੀ ਸੋਚਦਾ ਵੀ ਮੈਨੂੰ ਖਾ ਕੇ ਮੇਰੀ ਜ਼ਹਿਰ ਚੜੂਗੀ, ਮੇਰੇ ਅੰਦਰੋਂ ਉਬਾਲਾ ਆਊਗਾ, ਮੈਨੂੰ ਉਲਟੀ ਆਊਗਾ, ਉਹੀ ਜਿਹੀ ਜ਼ਿੰਦਗੀ ਦਾ ਫਾਇਦਾ ਕੀ ਹੈ? ਉਹੋ ਜਿਹੇ ਜਿਉਣ ਦਾ ਫਾਇਦਾ ਕੀ ਹੈ? ਉਹਦੇ ਨਾਲੋਂ ਜ਼ਿਆਦਾ ਵਧੀਆ ਇਹ ਗੱਲ ਨਹੀਂ ਹੈਗੀ ਵੀ ਆਪਾਂ ਪਰਹੇਜ਼ ਰੱਖ ਕੇ ਆਪਣੀ ਸਿਹਤ ਨੂੰ ਠੀਕ ਰੱਖੀਏ, ਅਸੀਂ ਚੰਗੀ ਖੁਰਾਕ ਖਾਈਏ, ਸਮੇਂ ਸਿਰ ਖਾਈਏ, ਜਿੰਨੇ ਸਾਡੇ ਸਰੀਰ ਨੂੰ ਲੋੜ ਆ ਉਨਾ ਖਾਣਾ ਖਾਈਏ, ਤਾਂ ਉਹਦੇ ਵਿੱਚ ਸਾਡਾ ਫਾਇਦਾ ਹੈ, ਨਾ ਕਿ ਅਸੀਂ ਡਾਕਟਰਾਂ ਦੇ ਚੱਕਰ ਕੱਢ ਕੱਢ ਕੇ ਖਾਲੀ ਪੇਟ ਕੈਪਸੂਲਾਂ ਦੇ ਥੱਬੇ ਖਾ ਖਾ ਕੇ ਆਪਣੇ ਸਰੀਰ ਨੂੰ ਦਿਨ ਪਰ ਦਿਨ ਜਿਹੜਾ ਹੈਗਾ ਬੰਜਰ ਬਣਾਉਂਦੇ ਜਾਈਏ, ਖਰਾਬ ਕਰਦੇ ਜਾਈਏ।
ਜੀ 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 ਤੇ ਜਿਹੜਾ ਅਲਕੋਹਲਿਕ ਨਾਨ ਅਲਕੋਹਲਿਕ ਵਾਲਾ ਕੀ ਚੱਕਰ ਹੈ ਜੀ ਇਹ ਫੈਟੀ ਲੀਵਰ ਦਾ?
ਦੇਖੋ ਜੀ, ਜਿਹੜੇ ਹੁਣ ਨਾਨ ਅਲਕੋਹਲਿਕ ਫੈਟੀ ਲੀਵਰ ਉਹ ਹੈ ਵੀ ਜਿਹੜੇ ਲੋਕ ਹੈਵੀ ਖਾਣਾ ਖਾ ਖਾ ਕੇ ਜਾਂ ਮਿੱਠਾ ਜ਼ਿਆਦਾ ਖਾ ਲਿਆ, ਜਾਂ ਮੈਦਾ ਖਾ ਲਿਆ ਜ਼ਿਆਦਾ, ਠੀਕ ਹੈ ਜੀ। ਜਾਂ ਤੁਸੀਂ ਇਹ ਕਹਿ ਲਓ ਵੀ ਜਿਹੜੇ ਲੋਕ ਪਾਣੀ ਵੀ ਨਹੀਂ ਪੀਂਦੇ, ਉਹਨਾਂ ਦਾ ਵੀ ਲੀਵਰ ਜਿਹੜਾ ਹੈਗਾ ਜ਼ਿਆਦਾ ਫੈਟੀ ਰਹਿੰਦਾ। ਹੁਣ ਜਿਹੜੇ ਅਲਕੋਹਲਿਕ ਆ ਗਏ,
ਜਿਹੜੇ ਜਿਹੜੇ ਘੱਟ ਪਾਣੀ ਪੀਂਦੇ ਨੇ ਦਿਨ 'ਚ, ਉਹਨਾਂ ਦਾ ਲੀਵਰ ਫੈਟੀ ਹੋ ਸਕਦਾ?
ਉਹਨਾਂ- ਉਹਨਾਂ ਦਾ liver
ਫਿਰ ਇਹੀ ਕਾਰਨ ਉਹ ਕਹਿੰਦੇ ਇਸ ਤਾਂ ਸਾਰਾ ਪਰਹੇਜ਼ ਰੱਖਦੇ ਆ, ਕੋਈ ਸ਼ਰਾਬ ਨਹੀਂ ਪੀਂਦੇ, ਕਿਸੇ ਹੋਰ ਚੀਜ਼ ਨੂੰ ਹੱਥ ਨਹੀਂ ਲਾਉਂਦੇ।
ਦੇਖੋ ਜੀ, ਜਦੋਂ ਤੁਸੀਂ ਆਪਣੇ ਲੀਵਰ ਨੂੰ ਤਰੇ ਨਹੀਂ ਰੱਖਣਾ ਹੈਗਾ, ਉਹ ਲੀਵਰ ਦੇ ਵਿੱਚ ਦੇਖੋ ਤੁਸੀਂ ਪਾਣੀ ਘੱਟ ਦੋਗੇ, ਉਹਦੇ ਵਿੱਚ ਗਰਮੀ ਭਰਨੀ ਸ਼ੁਰੂ ਹੋ ਜਾਣੀ ਹੈ। ਗਰਮੀ ਕਰੂਗੀ, ਖੁਸ਼ਕ ਕਰ ਦੂਗੀ ਉਹਨੂੰ, ਖੁਸ਼ਕ ਨਾਲ ਉਹ ਫੈਟੀ ਹੋਣ ਲੱਗ ਜਾਣਾ। ਗੱਲ ਕਹਾਣੀ ਇਹ ਹੈ ਵੀ ਜਦ ਤੁਸੀਂ ਉਹਨੂੰ ਸਹੀ ਮਾਤਰਾ ਦੇ ਵਿੱਚ ਪਾਣੀ, ਸਹੀ ਮਾਤਰਾ ਦੇ ਵਿੱਚ ਉਹਨੂੰ ਅ, ਸਲਾਦ, ਸਹੀ ਮਾਤਰਾ ਦੇ ਨਾਲ ਖਾਣਾ, ਸਹੀ ਟਾਈਮ ਤੇ ਖਾਣਾ ਜਦੋਂ ਤੁਸੀਂ ਦੇਣਾ ਸ਼ੁਰੂ ਕਰ ਦੋਗੇ, ਤੁਹਾਡਾ ਲੀਵਰ ਕਦੇ ਵੀ ਫੈਟੀ ਨਹੀਂ ਹੋਊਗਾ। ਤੁਹਾਡਾ ਲੀਵਰ ਠੀਕ ਹੈ ਤਾਂ ਤੁਸੀਂ ਤੰਦਰੁਸਤ ਆ, ਕਦੇ ਤੁਹਾਡਾ ਪੇਟ ਨਹੀਂ ਵੱਧ ਸਕਦਾ। ਜਿੰਨੇ ਲੋਕਾਂ ਦੇ ਪੇਟ ਵਧੇ ਹੋਏ ਆ, ਤਾਂ ਸਭ ਤੋਂ ਪਹਿਲਾਂ ਤੁਸੀਂ ਇਲਾਜ ਕਰਾਉਣ ਦੀ, ਤੁਹਾਨੂੰ ਮੋਟਾਪਾ ਘਟਾਉਣ ਦੀ ਲੋੜ ਨਹੀਂ, ਮੋਟਾਪਾ ਤੁਹਾਡੇ ਲੀਵਰ ਨੇ ਵਧਾਉਣਾ, ਤੁਹਾਨੂੰ ਲੀਵਰ ਠੀਕ ਕਰਨ ਦੀ ਲੋੜ ਹੈ ਜੀ।
ਅੱਛਾ, ਤੇ ਫਿਰ ਅ, ਡਾਕਟਰ ਸਾਹਿਬ, ਜਿਹੜੀ ਅ, ਜਦੋਂ ਲੀਵਰ ਖਰਾਬ ਹੋਣ ਦੇ ਲਈ ਵਾਲੇ ਪਾਸੇ ਨੂੰ ਤੁਰਦਾ ਹੈ ਜਾਂ ਲੀਵਰ ਅਸੀਂ ਕਹਿੰਦੇ ਵੀ ਹੁਣ ਖਰਾਬ ਹੋਣਾ ਸ਼ੁਰੂ ਹੋ ਗਿਆ, ਤੇ ਸਰੀਰ ਕੋਈ ਕਿਸੇ ਤਰ੍ਹਾਂ ਦਾ ਕੋਈ ਸੰਕੇਤ ਛੱਡਦਾ ਹੈ ਜਾਂ ਕੋਈ ਸਿੰਪਟਮ ਦਿੰਦਾ ਹੈ?
ਜੀ। ਜੀ।
ਸਾਡਾ ਸਰੀਰ ਕੁਝ ਦੱਸਦਾ? ਸਾਨੂੰ ਕਿਵੇਂ ਪਤਾ ਲੱਗੇ ਜੀ ਸਾਡਾ ਲੀਵਰ ਫੈਟੀ ਹੈ? ਅਸੀਂ ਤਾਂ ਪੱਥਰੀ ਦਾ ਦਰਦ ਉੱਠਦਾ ਸੀ, ਅ, ਉਹ ਟੈਸਟ ਕਰਵਾਉਣ ਜਾਂਦੇ ਤਾਂ ਉਹ ਦੱਸ ਦਿੰਦਾ ਜੀ ਤੁਹਾਡਾ ਲੀਵਰ ਫੈਟੀ ਹੈ।
ਲੀਵਰ ਦੇਖੋ ਜੀ, ਜਦੋਂ ਬੰਦੇ ਦਾ ਲੀਵਰ ਖਰਾਬ ਹੋਣ ਲੱਗੇ, ਸਭ ਤੋਂ ਪਹਿਲਾਂ ਉਹਦੀ ਸਕਿਨ ਖਰਾਬ ਹੋਣ ਲੱਗ ਜਾਊਗੀ। ਦੂਜਾ ਨੰਬਰ ਕੀ ਹੋਊਗਾ? ਉਹਦੇ ਵਾਲ ਝੜਨੇ ਸ਼ੁਰੂ ਹੋ ਜਾਣਗੇ। ਤੀਜਾ ਨੰਬਰ, ਜਾਂ ਤਾਂ ਉਹਦਾ ਸਰੀਰ ਸੁੱਕਣ ਲੱਗ ਜਾਊਗਾ ਜਾਂ ਉਹਦਾ ਸਰੀਰ ਮੋਟਾ ਹੋਣ ਲੱਗ ਜਾਊਗਾ ਜੀ, ਪੈਰਾਂ ਤੇ ਜਾਂ ਉਹਦਾ ਪੇਟ ਭਰਿਆ ਰਹਿਣ ਲੱਗ ਜਾਊਗਾ ਜਾਂ ਪੈਰਾਂ ਤੇ ਸੋਜਿਸ਼ ਆਉਣ ਲੱਗ ਜਾਊਗੀ। ਇਹ ਲੀਵਰ ਖਰਾਬ ਹੋਣ ਦੇ ਸਭ ਤੋਂ ਮੇਨ ਕਾਰਨ ਹੈਗੇ ਆ ਜਿਹੜੇ ਬੰਦੇ ਨੂੰ ਸਭ ਤੋਂ ਪਹਿਲਾਂ ਦਿਖਣ ਲੱਗ ਜਾਂਦੇ ਨੇ। ਸਭ ਤੋਂ ਵੱਧ ਇਹ ਹੈ ਵੀ ਸਭ ਤੋਂ ਵੱਧ ਤੁਹਾਡੇ ਲੀਵਰ ਦਾ ਇਫੈਕਟ ਤੁਹਾਡੀ ਸਕਿਨ ਤੇ ਔਰ ਤੁਹਾਡੇ ਵਾਲਾਂ ਤੇ ਪੈਂਦਾ ਹੈ। ਜਿੰਨਾ ਤੁਹਾਡਾ ਅ, ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਵੀ ਸਕਿਨ ਡਲ ਹੋਣ ਲੱਗ ਗਈ ਜਾਂ ਉਹਦੇ ਪਿੰਪਲ ਜ਼ਿਆਦਾ ਨਿਕਲਣ ਲੱਗ ਗਏ ਜਾਂ ਸਕਿਨ ਤੇ ਤੁਹਾਡੀ ਤੇ ਖਾਰਸ਼ ਹੋਣ। ਬਹੁਤ ਸਾਰੇ ਡਾਕਟਰ ਕੀ ਕਰਦੇ ਆ, ਅ, ਸਮੱਸਿਆ ਗਰਮੀ ਲੀਵਰ ਦੇ ਵਿੱਚ ਹੁੰਦੀ ਹੈ, ਦਵਾਈਆਂ ਸਕਿਨ ਦੀਆਂ ਦੇਈ ਜਾਂਦੇ ਨੇ, ਠੀਕ ਹੈ ਜੀ। ਸੋਰਾਇਸਿਸ ਤੱਕ ਜੀ ਦੇਖੋ, ਅ, ਜਿਹੜੀ ਹੈਗੀ ਸਕਿਨ ਦੀ ਸੋਰਾਇਸਿਸ ਹੈ, ਉਹ ਬਿਮਾਰੀ ਲੀਵਰ ਦੀ ਹੈ, ਦਵਾਈਆਂ ਉਹਨਾਂ ਨੂੰ ਸਕਿਨ ਦੀਆਂ ਖਿਲਾਈ ਜਾਂਦੇ ਨੇ। ਜਦੋਂ ਤੁਹਾਡੇ ਲੀਵਰ ਚੋਂ ਗਰਮੀ ਨਿਕਲ ਗਈ, ਤੁਹਾਡੀ ਸਕਿਨ ਆਪਣੇ ਆਪ ਸਾਫ਼ ਹੋਣ ਲੱਗ ਜਾਣੀ ਹੈ ਜੀ।
ਅਤੇ ਫਿਰ ਇਹਦਾ ਹੱਲ ਕੋਈ ਹੈਗਾ ਜੀ ਦੇਸੀ ਫਾਰਮੂਲੇ, ਨੁਸਖੇ? ਤੇ ਬਹੁਤ ਲੋਕ ਤਾਂ ਹੈਗੇ ਨੇ ਡਾਕਟਰ ਕੋਲ ਚਲੇ ਜਾਂਦੇ ਨੇ, ਉਹ ਕਹਿੰਦੇ ਨਹੀਂ ਹੁਣ ਤਾਂ ਸਾਰੀ ਉਮਰ ਹੀ ਹੈ, ਤੁਹਾਨੂੰ ਦਵਾਈ ਤਾਂ ਖਾਣੀ ਪਊਗੀ ਇਹ ਤੇ ਆਹ ਪਰਹੇਜ਼ ਤੁਹਾਨੂੰ ਰੱਖਣੇ ਪੈਣਗੇ ਤਾਂ ਤੁਹਾਡਾ ਫੈਟੀ ਲਿਵਰ ਠੀਕ ਹੋਊਗਾ।
ਦੇਖੋ ਜੀ, ਮੈਂ ਕਹਿੰਦਾ ਵੀ ਫੈਟੀ ਲਿਵਰ ਦੀਆਂ ਦਵਾਈਆਂ ਖਾਣ ਦੀ ਜ਼ਰੂਰਤ ਹੈ ਨਹੀਂ। ਤੁਸੀਂ ਆਪਣਾ ਖਾਣਾ ਹਲਕਾ ਕਰ ਲਓ, ਲਿਕੁਇਡ ਡਾਈਟ ਤੇ ਆ ਜਾਓ, ਸਲਾਦ, ਫਰੂਟ ਰੱਜ ਕੇ ਖਾਣਾ ਸ਼ੁਰੂ ਕਰ ਦਿਓ, ਦੋਨੋਂ ਟਾਈਮ ਕਰੋ ਕਸਰਤ, ਪਾਣੀ ਸਾਢੇ ਤਿੰਨ ਤੋਂ ਚਾਰ ਲੀਟਰ ਪੀਓ। ਤੁਹਾਨੂੰ ਫੈਟੀ ਲੀਵਰ ਦੀਆਂ ਦਵਾਈਆਂ ਖਾਣ ਦੀ ਕੀ ਲੋੜ ਆ? ਹੁਣ ਤੁਸੀਂ ਬਹੁਤ ਲੋਕ ਦੇਖਿਆ, ਕੋਈ ਡੇਢ ਸੌ ਪਾਵਰ ਦੀ, ਕੋਈ ਤਿੰਨ ਸੌ ਪਾਵਰ ਦੀ ਗੋਲੀਆਂ ਸਵੇਰੇ ਸ਼ਾਮ ਸ਼ਾਮ ਡਾਕਟਰ ਕਹੀ ਜਾਂਦੇ ਨੇ ਦੋ ਦੋ ਟਾਈਮ ਖਾ ਲਓ, ਪਰ ਉਹ ਜਿੰਨੇ ਕੁ ਦਿਨ ਖਾਂਦੇ ਨੇ, ਖਾ ਕੇ ਸਕੈਨ ਕਰਾ ਲੈਂਦੇ ਨੇ, ਲੀਵਰ ਠੀਕ ਰਹਿੰਦਾ। ਜਿੱਦਣ ਉਹ ਛੱਡਤੀ ਫੇਰ, ਕਿਉਂਕਿ ਉਹ ਇੱਕ ਤਰ੍ਹਾਂ ਦਾ ਤੁਹਾਡੇ ਸਰੀਰ ਨੂੰ ਅ, ਨਸ਼ਾ, ਇੱਕ ਲੱਤ ਲੱਗ ਗਈ ਵੀ ਹਾਂ ਉਹ ਗੋਲੀ ਖਾ ਲਓ ਵੀ ਫੈਟੀ ਲੀਵਰ ਠੀਕ ਹੋ ਜਾਊਗਾ। ਪਰ ਅਸੀਂ ਕਦੇ ਇਹ ਨਹੀਂ ਸੋਚਦੇ ਵੀ ਉਹ ਆਪਣੇ ਲੀਵਰ ਨੂੰ ਅਸੀਂ ਧੋਣਾ ਕਿਵੇਂ ਆ, ਅਸੀਂ ਡਿਟੌਕਸ ਕਿਵੇਂ ਕਰਨਾ ਹੈ। ਜਦੋਂ ਤੱਕ ਸਾਨੂੰ ਇਹ ਨਹੀਂ ਪਤਾ ਲੱਗਦਾ, ਉਦੋਂ ਤੱਕ ਅਸੀਂ ਦਵਾਈਆਂ ਦੇ ਜਿਹੜੇ ਗੁਲਾਮ ਬਣੇ ਰਹਿੰਦੇ ਆ ਜੀ।
ਡਾਕਟਰ ਸਾਹਿਬ, ਤੁਸੀਂ ਤਾਂ ਕਹਿ ਰਹੇ ਹੋ ਕਿ ਜਿਹੜਾ ਜੇ ਤੁਹਾਡਾ ਲੀਵਰ ਠੀਕ ਨਹੀਂ ਹੈ, ਜੇ ਤੁਹਾਡਾ ਲੀਵਰ ਖਰਾਬ ਹੈ, ਤਾਂ ਤੁਹਾਨੂੰ ਡੇਢ ਸੌ ਤੋਂ ਉੱਪਰ ਬਿਮਾਰੀਆਂ ਹੋ ਸਕਦੀਆਂ ਨੇ।
ਜੀ। ਜੀ ਬਿਲਕੁਲ ਹੋ ਸਕਦੀਆਂ। ਡੇਢ ਸੌ ਤੋਂ ਕੀ, ਸਾਰੇ ਸਰੀਰ ਤੁਹਾਡਾ ਜਿਹੜਾ ਜੀ ਲੀਵਰ ਹੈ, ਉਹ ਤੁਹਾਡੇ ਸਰੀਰ ਨੂੰ ਚਲਾਉਣ ਵਾਲੀ ਮਸ਼ੀਨ ਹੈ, ਇਹ ਕਹਿ ਲਓ। ਤੁਹਾਡਾ ਦਿਲ ਘੱਟ ਕੰਮ ਕਰਦਾ ਉਹ ਚੱਲ ਜੂਗਾ, ਪਰ ਤੁਹਾਡਾ ਲੀਵਰ ਘੱਟ ਕੰਮ ਕਰਦਾ ਉਹ ਨਹੀਂ ਚੱਲੂਗਾ, ਕਿਉਂਕਿ ਤੁਹਾਡਾ ਜਿਹੜਾ ਤੁਸੀਂ ਖਾਣਾ ਹੈ, ਅੰਨ ਆਹਾਰ ਜੋ ਤੁਸੀਂ ਖਾਣਾ ਹੈ, ਉਹਦੇ ਵਿੱਚੋਂ ਜਿਹੜਾ ਜੂਸ ਕੱਢ ਕੇ ਦੇਣਾ ਉਹ ਤੁਹਾਡੇ ਲੀਵਰ ਨੇ ਦੇਣਾ। ਜੇ ਉਹ ਲੀਵਰ ਜੂਸ ਕੱਢ ਕੇ ਤੁਹਾਡੇ ਸਰੀਰ ਨੂੰ ਦਊਗਾ ਤਾਂ ਤੁਹਾਡਾ ਦਿਲ ਆ ਜਿਹੜਾ ਉਹ ਚੱਲੂਗਾ, ਤਾਂ ਤੁਹਾਡੇ ਗੁਰਦੇ ਫੇਫੜੇ ਚੱਲਣਗੇ, ਨਹੀਂ ਤੁਹਾਡੇ ਗੁਰਦੇ ਫੇਫੜੇ, ਪੂਰੇ ਸਰੀਰ ਦੇ ਜਿਹੜੇ ਅੰਗ ਪੈਰਾਂ ਤੁਹਾਡੇ ਲੀਵਰ ਤੇ ਨਿਰਭਰ ਕਰਦੇ ਆ। ਲੀਵਰ ਇੱਕ ਤੁਹਾਡੇ ਸਰੀਰ ਦਾ ਜਿਹੜਾ ਹੈਗਾ ਦਾਤਾ ਹੈ, ਉਹ ਤੁਹਾਡੇ ਸਰੀਰ ਨੂੰ ਚਲਾਉਣ ਵਾਲਾ। ਅਗਰ ਉਹ ਠੀਕ ਹੈ ਤਾਂ ਤੁਹਾਡੀ ਬਾਡੀ ਠੀਕ ਹੈ, ਨਹੀਂ ਤੁਹਾਡਾ ਸਰੀਰ ਹੈ ਜਿਹੜਾ ਉਹ ਰੋਗੀ ਹੈ।
ਮਤਲਬ ਡਾਕਟਰ ਸਾਹਿਬ, ਤੁਹਾਡੀਆਂ ਗੱਲਾਂ ਸੁਣ ਕੇ ਤਾਂ ਇਦਾਂ ਲੱਗਦਾ ਵੀ ਦਿਲ ਤੇ ਬਹੁਤ ਛੋਟੀ ਚੀਜ਼ ਹੈ। ਸਾਨੂੰ ਤਾਂ ਇਹ ਹੋਣਾ ਚਾਹੀਦਾ ਵੀ ਅਗਰ ਸਾਨੂੰ ਕੋਈ ਦੁੱਖ ਪਹੁੰਚਦਾ ਹੋਵੇ, ਅਸੀਂ ਕਹੀਏ ਵੀ ਤੂੰ ਸਾਡਾ ਦਿਲ ਨਹੀਂ ਦਿਖਾਇਆ, ਤੂੰ ਸਾਡਾ ਲੀਵਰ ਦਿਖਾਤਾ।
ਬਿਲਕੁਲ ਬਿਲਕੁਲ ਜੀ। ਦੇਖੋ ਤੁਸੀਂ ਗੱਲ ਇਹ ਦੇਖੋ, ਜਦੋਂ ਜੇ ਹੁਣ ਸਰੀਰ ਦੇ ਵਿੱਚ ਸੱਤ ਧਾਤੂਆਂ ਨੇ, ਸਭ ਤੋਂ ਪਹਿਲਾਂ ਸਾਡੇ ਜਿਹੜੇ ਹੈਗੇ ਲੀਵਰ ਨੇ, ਉਹਨੇ ਰਸ ਪੈਦਾ ਕਰਨਾ ਹੈ, ਰਸ ਤੋਂ ਫਿਰ ਰਕਤ ਬਣਨਾ। ਜੇ ਸਾਡਾ ਰਸੇ ਨਹੀਂ ਪੈਦਾ ਹੋਊਗਾ, ਸਾਡੇ ਸਰੀਰ 'ਚ ਖੂਨ ਹੀ ਨਹੀਂ ਬਣੂਗਾ, ਸਾਡਾ ਦਿਲ ਚੱਲੂਗਾ ਕਿਵੇਂ? ਸਾਡਾ ਦਿਲ ਤਾਂ ਉਹ ਤਾਂ ਬਾਅਦ ਦੇ ਵਿੱਚ ਆਉਂਦਾ, ਦਿਲ ਦਿਲ ਦਾ ਕੰਮ ਬਾਅਦ ਦੇ ਵਿੱਚ ਆ। ਪਹਿਲਾਂ ਜਿਹੜਾ ਚੀਜ਼ ਪੈਦਾ ਕਰਨੀ ਹੈ ਉਹ ਤਾਂ ਸਾਡਾ ਲੀਵਰ ਹੈ, ਜਿਹੜਾ ਉਹਨੂੰ ਬਣਾ ਕੇ ਉਹਨੂੰ ਅਗਲੇ ਕੰਮ ਤੇ ਲਾਉਣਾ ਹੈ, ਉਹ ਲੀਵਰ ਨੇ ਕੰਮ ਤੇ ਲਾਉਣਾ। ਜੇ ਉਹੀ ਨਹੀਂ ਚੱਲਦਾ ਹੈਗਾ, ਸਾਡਾ ਫਿਰ ਦਿਲ ਦਾ ਮਤਲਬ ਮਸਲਾ ਕੀ ਹੈ?
ਮਤਲਬ ਫਿਰ ਤਾਂ ਇਹ ਕਿਹਾ ਕਰੀਏ ਵੀ ਤੂੰ ਮੇਰਾ ਦਿਲ ਨਹੀਂ, ਤੂੰ ਮੇਰਾ ਲੀਵਰ ਹੈ।
ਲੀਵਰ ਹੈ, ਤੂੰ ਮੇਰਾ ਲੀਵਰ ਜੀ। ਆਮ ਆਮ ਸਾਡੇ ਸਾਰੇ ਬਜ਼ੁਰਗਾਂ ਨੂੰ, ਪੁਰਾਣੇ ਜਿਹੜੇ ਅੱਜ ਕੱਲ੍ਹ ਤੁਸੀਂ ਕਹਿ ਲਓ ਵੀ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ ਨੇ, ਮਾਈਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ। ਆਮ ਇਹ ਜਿਵੇਂ ਅੱਗੇ ਟਿੱਬੇ ਹੁੰਦੇ ਸੀਗੇ, ਟਿੱਬੀਆਂ ਹੁੰਦੀਆਂ ਸੀਗੀਆਂ, ਉਹਨਾਂ ਤੇ ਇਹ ਬੂਟੀ ਆਮ ਖੜੀ ਹੁੰਦੀ ਸੀਗੀ। ਇਹ ਇੱਟ ਸਿੱਟ ਬੂਟੀ ਹੈ, ਤੁਸੀਂ ਇਹਨੂੰ ਲੈ ਲਓ। ਇਹ ਤੁਸੀਂ ਇਹ ਕਹਿ ਲਓ ਵੀ ਲੀਵਰ ਵਾਸਤੇ ਇਹ ਤੋਂ ਉੱਪਰ ਕੋਈ, ਮੈਂ ਆਪਣੇ ਤਜਰਬੇ ਦੇ ਵਿੱਚ ਇਹ ਤੋਂ ਉੱਪਰ ਕੋਈ ਜੜੀ ਬੂਟੀ ਨਹੀਂ ਦੇਖੀ ਹੈਗੀ ਲੀਵਰ ਵਾਸਤੇ ਜੀ। ਠੀਕ ਹੈ ਜੀ। ਚਾਹੇ ਤੁਹਾਡੇ ਲੀਵਰ ਦੇ ਵਿੱਚ ਜਾਂ ਤੁਹਾਡੇ ਗੁਰਦਿਆਂ ਦੇ ਵਿੱਚ ਜਾਂ ਤੁਹਾਡੇ ਪੇਟ ਦੇ ਵਿੱਚ, ਜਿਹੜਾ ਬੰਦਾ ਕਹਿੰਦਾ ਵੀ ਮੇਰੇ ਲੀਵਰ ਦੇ ਵਿੱਚੋਂ ਫੈਟ ਸੋਜ ਜਾਂਦੀ ਉਹ ਨਹੀਂ ਹੈਗੀ, ਤੁਸੀਂ ਇਹ ਕਹਿ ਲਓ ਵੀ ਸਾਡੇ ਕੋਲ ਆਉਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਇਹਨੂੰ ਸਿਰਫ ਪੰਦਰਾਂ ਦਿਨ ਪੀ ਕੇ ਦੇਖੋ, ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਜਾਊਗਾ ਵੀ ਮੇਰਾ ਕਿੰਨਾ ਕੁ ਵਜ਼ਨ ਘਟ ਗਿਆ, ਮੇਰਾ ਕਿੰਨਾ ਕੁ ਲੀਵਰ ਜਿਹੜਾ ਫੈਟੀ ਸੀਗਾ ਉਹ ਘਟ ਗਿਆ। ਤੁਸੀਂ ਕੀ ਕਰਨਾ, ਇਹਨੂੰ ਲਗਭਗ ਤੁਸੀਂ ਪੰਜ ਕੁ ਗ੍ਰਾਮ ਲੈਣਾ, ਇਹਦਾ ਚੂਰਨ ਬਣਾ ਲਓ, ਚਾਹੇ ਚਾਹੇ ਤੁਸੀਂ ਐਦਾਂ ਹੀ ਇਹਦੀਆਂ ਜੜੀਆਂ ਬੂਟੀਆਂ ਲੈ ਕੇ ਐਦਾਂ ਹੀ ਪਾਣੀ ਦੇ ਵਿੱਚ ਰਾਤ ਨੂੰ ਪੰਜ ਤੋਂ ਛੇ ਗ੍ਰਾਮ ਇਹਨੂੰ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦਿਓ। ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਸਾਰੀ ਰਾਤ ਭਿੱਜਾ ਰਹਿਣ ਦਿਓ, ਸਵੇਰੇ ਇਹਨੂੰ ਪੁਣ ਕੇ ਤੁਸੀਂ ਇਹਦਾ ਪਾਣੀ ਪੀ ਲੈਣਾ। ਔਰ ਲਗਭਗ ਤੁਹਾਨੂੰ ਪੰਜ ਤੋਂ ਸੱਤ ਮਿੰਟ ਬਾਅਦ ਇੱਕ ਖੁੱਲ੍ਹ ਕੇ ਡਕਾਰ ਆ ਜਾਊਗਾ, ਤੁਹਾਨੂੰ ਨਾਲੋਂ ਨਾਲ ਇਹ ਪਤਾ ਲੱਗ ਜਾਊਗਾ ਵੀ ਸਾਡਾ ਨਾਲੋਂ ਨਾਲ ਜਿਹੜਾ ਹੈਗਾ ਪੇਟ ਹਲਕਾ ਹੋਣ ਲੱਗ ਗਿਆ। ਐਡੀਆਂ ਕਮਾਲ ਦੀਆਂ ਚੀਜ਼ਾਂ ਇਹ।
ਤੇ ਫਿਰ
ਇਹ ਮਕੋਏ ਜੀ, ਇਹ ਬੂਟੀ ਮਕੋ ਬੂਟੀ ਹੈ, ਇਹ ਵੀ ਸਾਡੇ ਬਜ਼ੁਰਗਾਂ ਨੇ ਸਾਰਿਆਂ ਨੇ ਸੁਣੀਆਂ ਹੋਈ ਹੈ। ਗੁਰਦੇ ਔਰ ਲੀਵਰ ਵਾਸਤੇ ਇਹ ਵੀ ਇੱਕ ਤਰ੍ਹਾਂ ਦਾ ਅੰਮ੍ਰਿਤ ਹੈ। ਤੁਸੀਂ ਦੋਏ ਚੀਜ਼ਾਂ ਨੂੰ ਇਕੱਠੀਆਂ ਕਰਕੇ ਲੈਣੀਆਂ ਸ਼ੁਰੂ ਕਰ ਦਿਓ, ਲਗਭਗ ਪੰਜ ਪੰਜ ਗ੍ਰਾਮ ਦੋਏ ਤੁਸੀਂ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦੇਣੀ ਹੈ।
ਠੀਕ ਹੈ।
ਇਹ ਪਾਣੀ ਦੇ ਵਿੱਚ ਪਾਉਣੀ ਹੈ, ਸਾਰੀ ਰਾਤ ਭਿੱਜਾ ਰਹਿਣ ਦਿਓ, ਦੋਹਾਂ ਦਾ ਸਵੇਰੇ ਸਵੇਰ ਨੂੰ ਦੋਹਾਂ ਨੂੰ ਪੁਣ ਲਓ, ਦੋਹਾਂ ਦਾ ਮਿਕਸ ਕਰਕੇ ਸਵੇਰੇ ਖਾਲੀ ਪੇਟ ਪਾਣੀ ਇਹਨਾਂ ਦਾ ਪੀ ਲੈਣਾ। ਲਗਭਗ ਫਿਰ ਤੁਸੀਂ ਦੇਖਿਓ ਵੀ ਤਾਜ਼ਗੀ ਨਾਲ ਤੁਹਾਡਾ ਦਿਨ ਕਿੰਨਾ ਕੁ ਲੰਘਦਾ। ਜਿਹੜੇ ਲੋਕ ਕਹਿੰਦੇ ਆ ਵੀ ਸਾਨੂੰ ਕੰਮ ਤੇ ਵੀ ਸੁਸਤੀ ਪੈਂਦੀ ਰਹਿੰਦੀ ਹੈ ਜਾਂ ਸਾਡਾ ਸਰੀਰ ਆ ਜਿਹੜਾ ਉਹ ਬਿਨਾਂ ਗੱਲ ਤੋਂ ਇੱਕ ਅੱਧੀ ਰੋਟੀ ਖਾਧੇ ਤੋਂ ਵੀ ਫੁੱਲਦਾ। ਬਹੁਤ ਲੋਕਾਂ ਦਾ ਸਾਨੂੰ ਸਵਾਲ ਹੁੰਦਾ ਵੀ ਮੈਂ ਤਾਂ ਪੂਰੇ ਦਿਨ 'ਚ ਅੱਧੀ ਰੋਟੀ ਖਾਨਾ, ਜਾਂ ਪੂਰੇ ਦਿਨ 'ਚ ਬੀਬੀਆਂ ਕਹਿੰਦੀਆਂ ਵੀ ਅੱਧੀ ਰੋਟੀ ਖਾਣੀ ਹੈ ਮੈਂ ਤਾਂ ਪੂਰੇ ਦਿਨ 'ਚ, ਮੇਰਾ ਮੋਟਾਪਾ ਫਿਰ ਵੀ ਵਧੀ ਜਾਂਦਾ। ਉਹ ਕਾਰਨ ਇਹੀ ਹੁੰਦਾ ਵੀ ਤੁਹਾਡਾ ਮੋਟਾਪਾ ਵਧਾਉਣ ਵਾਲਾ ਤੁਹਾਡਾ ਲੀਵਰ ਹੈ, ਉਹ ਹਾਜ਼ਮ ਸਹੀ ਨਹੀਂ ਕਰ ਰਿਹਾ, ਉਹਦੇ ਕੋਲ ਡਾਈਜੈਸ਼ਨ ਪਾਵਰ ਨਹੀਂ ਹੈਗੀ। ਜਦੋਂ ਉਹ ਹਾਜ਼ਮ ਸਹੀ ਕਰਨ ਲੱਗ ਗਿਆ ਤਾਂ ਤੁਹਾਡਾ ਮੋਟਾਪਾ ਜਿਹੜਾ ਆਪੇ ਤੁਹਾਡੀ ਸਮ ਅਵਸਥਾ ਦੇ ਵਿੱਚ ਆ ਜਾਣਾ ਜੀ। ਤੁਸੀਂ ਦੇਖੋ, ਹੁਣ ਤੁਸੀਂ ਦੇਖੋ ਜਿਹੜਾ ਐਸਿਡ ਆਪਾਂ ਗੱਲ ਕਰਦੇ ਆਂ, ਬਹੁਤ ਲੋਕਾਂ ਨੂੰ ਇਹ ਡਰ ਰਹਿੰਦਾ ਵੀ ਮੈਨੂੰ ਹਾਰਟ ਅਟੈਕ ਨਾ ਹੋ ਜਾਵੇ, ਉਹ ਦਿਲ ਨੂੰ ਫੜਦੇ ਨੇ। ਦਿਲ ਨੂੰ ਨਹੀਂ ਫੜਨਾ ਚਾਹੀਦਾ ਜਦੋਂ ਹਾਰਟ ਅਟੈਕ ਆਉਂਦਾ ਹੈ, ਆਪਣੇ ਲੀਵਰ ਨੂੰ ਫੜੋ। ਕਿਉਂ? ਕਿਉਂਕਿ ਤੁਹਾਡੇ ਜਿਹੜਾ ਹਾਰਟ ਅਟੈਕ ਲਿਆਂਦਾ ਹੈ ਉਹ ਤੁਹਾਡੇ ਲੀਵਰ ਨੇ ਲੈ ਕੇ ਆਂਦਾ ਹੈ। ਲੀਵਰ ਲੀਵਰ ਨੇ ਤੁਹਾਡੇ ਅੰਦਰ ਖੁਸ਼ਕੀ ਕਰਤੀ, ਐਸਿਡ ਭਰਤਾ, ਉਹ ਜਿਹੜਾ ਖੂਨ ਤੁਹਾਡੇ ਲੀਵਰ 'ਚ ਦਿਲ ਦੇ ਵਿੱਚ ਜਾਣਾ ਜਾਮ ਹੋ ਗਿਆ, ਜਿਹਨੂੰ ਤੁਸੀਂ ਬਲੌਕੇਜ ਕਹਿ ਦਿੰਦੇ ਹੋ ਆਪਣੀ ਅੱਜ ਕੱਲ੍ਹ ਦੀ ਮਾਡਰਨ ਸਾਇੰਸ ਦੇ ਵਿੱਚ, ਉਹ ਤੁਹਾਡੇ ਲੀਵਰ ਨੇ ਕੀਤਾ ਹੈ। ਲੀਵਰ ਨੂੰ ਬਚਾਓ ਤਾਂ ਦਿਲ ਤੁਹਾਡਾ ਆਪਣੇ ਆਪ ਜਵਾਨ ਹੋ ਜਾਊ।